ਸਾਡੀਆਂ ਮਾਵਾਂ ਦੀਆਂ ਛਾਤੀਆਂ 'ਚ ਕੀੜੇ ਪੈ ਗਏ ਅੱਜ ਸਿਸਟਮ ਦੇ ਕਰਕੇ। ਕੈਂਸਰ ਵਰਗੀ ਇਹ ਨਾਮੁਰਾਦ ਬਿਮਾਰੀ ਦਾ ਫੈਲਣਾ, ਹਸਪੀਟਲਾਂ ਦੇ ਵਿੱਚ ਉਹਨਾਂ ਵੱਲੋਂ ਕੋਈ ਅਵੇਅਰਨੈਸ ਕੈਂਪ, ਕੋਈ ਫ੍ਰੀ ਟੈਸਟ ਪਿੰਡਾਂ ਦੇ ਪੱਧਰ ਤੇ ਥੱਲੇ ਗਰਾਊਂਡ ਲੈਵਲ ਤੇ ਨਹੀਂ ਕੀਤੇ ਜਾ ਰਹੇ। ਜਾਗਰੂਕ ਨਾ ਹੋਣਾ ਇਹਨੂੰ ਅੱਜ ਇੱਥੇ ਤੱਕ ਲੈ ਆਇਆ ਵੀ ਇਹਦੀ ਛਾਤੀ 'ਚ ਕੀੜੇ ਪੈ ਗਏ ਵਿਚਾਰੀ ਦੇ। ਕੀੜਿਆਂ ਤੋਂ ਖਾਧੀ ਜਾ ਰਹੀ ਹੈ ਮਾਂ, ਅੱਜ ਤੜਫਦੀ ਝੱਲੀ ਨਹੀਂ ਜਾਂਦੀ। ਤੇ ਆ ਖੂਨ ਨਾਲ ਭਿੱਜੇ ਹੋਏ ਗੌਜ ਦੱਸਦੇ ਆ ਵੀ ਉਹਨਾਂ ਛਾਤੀਆਂ 'ਚੋਂ ਜਿਨ੍ਹਾਂ 'ਚੋਂ ਕਿਸੇ ਟਾਈਮ ਬੱਚਿਆਂ ਨੇ ਦੁੱਧ ਪੀਤਾ, ਅੱਜ ਉੱਥੋਂ ਖੂਨ ਨਿਕਲ ਰਿਹਾ ਤੇ ਕੀੜੇ ਖੂਨ ਪੀ ਜਾਂਦੇ ਆ, ਕੀੜੇ ਮਾਸ ਖਾਈ ਜਾਂਦੇ ਆ। ਜਦੋਂ ਕਿਸੇ ਮਾਂ ਦੀਆਂ ਛਾਤੀਆਂ 'ਚੋਂ ਕੀੜੇ ਕੱਢਣੇ ਪੈਂਦੇ ਆ ਨਾ, ਤੇ ਬੜਾ ਦੁੱਖ ਲੱਗਦਾ। 2-3 ਸਾਲਾਂ ਦੇ ਵਿੱਚ ਸਮੱਸਿਆ ਇੰਨੀ ਜ਼ਿਆਦਾ ਵੱਧ ਗਈ ਆ। ਹੁਣ ਭੈਣ ਦੱਸਦੀ ਆ ਵੀ 1-1.5 ਸਾਲ ਤੋਂ ਇਹ ਫਟ ਗਿਆ, 1 ਸਾਲ ਤੋਂ, ਤੇ ਹੁਣ ਫਟੇ ਹੋਏ ਨੂੰ ਸਾਲ ਹੋ ਗਿਆ ਤੇ ਹੁਣ ਤਾਂ ਹੱਦ ਹੀ ਹੋ ਗਈ, ਹੁਣ ਕੀੜੇ ਪੈ ਗਏ ਉਹਦੇ ਵਿੱਚ।
ਵੀਰ ਜੀ, ਇਹ ਕਦ ਕੁ ਤੋਂ ਇੱਥੇ ਰਹਿ ਰਹੇ ਆ?
ਇਹ ਲਗਭਗ ਸਾਨੂੰ ਤਕਰੀਬਨ 25-30 ਸਾਲ ਹੋ ਗਏ ਇਹਨਾਂ ਨੂੰ ਆਲੇ ਦੁਆਲੇ ਪਿੰਡਾਂ 'ਚ ਦੇਖਦਿਆਂ ਨੂੰ।
ਠੀਕ ਹੈ ਵੀਰ ਜੀ।
ਆਲੇ ਦੁਆਲੇ ਦੇ ਜਿਵੇਂ ਪਿੰਡ ਬਗਲੀ ਕਲਾਂ, ਬਗਲੀ ਖੁਰਦ, ਰੂਪੇ ਪਿੰਡ ਤੇ ਅਜਲੌਦ, ਨਾਗਰੇ ਵਗੈਰਾ, ਇਹ ਪਿੰਡਾਂ 'ਚ ਜਾ ਕੇ ਵਿਚਾਰਾ ਮੰਗ ਕੇ ਗੁਜ਼ਾਰਾ ਕਰਦੇ ਨੇ।
ਹਾਂਜੀ। ਇਹ ਮਾਤਾ ਕਹਿੰਦੇ ਬਹੁਤ ਮਿਹਨਤ ਕਰਦੀ ਸੀ ਮਾਤਾ ਬਹੁਤ ਪਿੰਡਾਂ ਦੇ ਵਿੱਚ।
ਤੇ ਇਹ ਅਸੀਂ ਮਤਲਬ ਪੂਰੀ ਮਾਤਾ ਜਿਵੇਂ ਕਹਿੰਦੇ ਨੇ ਵੀ ਹੁਣ ਤੋਂ 20 ਸਾਲ ਪਹਿਲਾਂ ਦੇ ਅਸੀਂ ਇਹਨੂੰ ਜਾਣਦੇ ਹਾਂ, ਬਹੁਤ ਜ਼ਬਾਨ ਸੀਗੀ
ਆਪਣੇ ਸਾਡੇ ਪਿੰਡਾਂ 'ਚ, ਇੱਧਰ ਲੋਕਲ ਪਿੰਡਾਂ 'ਚ ਸਾਰੇ ਪਾਸੇ ਆਉਂਦੇ ਜਾਂਦੇ ਰਹੇ ਨੇ।
ਓਕੇ, ਜ਼ਿਆਦਾ ਆਏ ਸੀ।
ਤੇ ਬਹੁਤ ਮਤਲਬ ਇਹ ਕੰਮ ਕਰਦੀ ਤੀ। ਹੁਣ ਜਦੋਂ ਉਹਨਾਂ ਦਾ ਕੰਮ ਠੱਪ ਹੋ ਗਿਆ, ਫਿਰ ਇਹ ਮੰਗ ਕੇ ਗੁਜ਼ਾਰਾ ਕਰਦੇ ਤੀ ਇੱਧਰ ਉੱਧਰ ਫਿਰ ਕੇ। ਹੁਣ ਕਾਫੀ ਟਾਈਮ ਤੋਂ ਕਹਿੰਦੇ ਬਿਮਾਰ ਪਈ ਆ ਤੇ ਇਹਦੀ ਮਤਲਬ ਵੱਧ ਤੋਂ ਵੱਧ ਇਹਨਾਂ ਦੀ ਮਦਦ।
ਹਾਂ। ਹੂੰ। ਅੱਛਾ ਮਾਤਾ, ਜਿਹੜੇ ਮਾਤਾ ਜੀ ਪਏ ਆ ਜਿਨ੍ਹਾਂ ਦੇ ਛਾਤੀ 'ਚ ਕੀੜੇ ਪਏ ਹੋਏ ਆ, ਕੀ ਲੱਗਦੇ ਆ ਤੁਹਾਡੇ?
ਮਾਂ ਲੱਗਦੀ ਹੈ।
ਮਾਤਾ ਜੀ ਕਦੋਂ ਤੋਂ ਬਿਮਾਰ ਆ ਮਾਤਾ?
ਇਹ ਜੀ ਸਾਲ ਹੋ ਗਿਆ, ਜਾਣੀ ਪਹਿਲਾਂ ਫੋੜਾ ਫੁੱਟਿਆ ਨੀ ਸੀਗਾ, ਹੁਣ ਫੁੱਟੇ ਨੂੰ ਸਾਲ ਹੋ ਗਿਆ।
ਅੱਛਾ, ਹੁਣ ਆਹ ਕੀੜੇ ਕਦ ਤੋਂ ਦੇਖਣ ਲੱਗਿਆ ਮਾਤਾ ਤੁਸੀਂ?
ਹੁਣ ਕੀੜੇ ਦੇਖਣ ਲੱਗ ਗਿਆ, ਅੱਜ 4 ਦਿਨ ਹੋ ਗਏ ਨੇ ਜੀ।
ਇੱਥੇ ਵੀ ਕੁਛ ਰੱਖਣ ਨੂੰ ਦਿਓ। ਚੁੰਨੀ ਚਾਨੀ ਹੈਗੀ ਆ ਕੋਈ?
ਕੋਈ ਨਹੀਂ।
ਦੇਖੋ, ਸਾਡੀਆਂ ਮਾਵਾਂ ਦੀਆਂ ਛਾਤੀਆਂ 'ਚ ਕੀੜੇ ਪੈ ਗਏ ਅੱਜ। ਇਹ ਜਿਨ੍ਹਾਂ ਮਾਵਾਂ ਨੇ ਭਾਰਤ ਦੇਸ਼ ਦੀਆਂ, ਇਹਨਾਂ ਮਾਵਾਂ ਨੇ ਐਡੇ ਐਡੇ ਯੋਧੇ ਜੰਮੇ ਤੇ ਉਹਨਾਂ ਯੋਧਿਆਂ ਨੇ ਇਹਨਾਂ ਛਾਤੀਆਂ ਦਾ ਦੁੱਧ ਪੀਤਾ ਤੇ ਅੱਜ ਇੱਕ ਸਿਸਟਮ ਦੀ ਨਲਾਇਕੀ, ਘਟੀਆ ਸਿਸਟਮ ਦੇ ਕਰਕੇ ਕੈਂਸਰ ਵਰਗੀ ਇਹ ਨਾਮੁਰਾਦ ਬਿਮਾਰੀ ਦਾ ਫੈਲਣਾ। ਹੈਟ ਦੇ ਉਹ ਕਿੱਥੇ ਆ ਹੈਟ? ਖੜ੍ਹ ਜਾ, ਹੁਣ ਮਾਰ। ਮੇਰਾ ਹੱਥ ਨਹੀਂ ਸਾਫ਼। ਇੱਧਰ ਮਾਰ ਦੇ, ਥੱਲੇ ਨੂੰ ਕਰ, ਜਾਂ ਉਧਰ ਪੱਖੇ ਵਾਲੇ ਕਰਕੇ ਪਾਸੇ ਮਾਰ। ਇੱਥੇ ਖੜ ਕੇ ਮਾਰ ਦੇ, ਇੱਥੇ ਖੜ ਕੇ ਮਾਰ ਦੇ, ਮਾਰ ਚੱਲ। ਸਿਸਟਮ ਆ ਸਾਡਾ, ਉਹ 75 ਸਾਲਾਂ 'ਚ ਸਾਨੂੰ ਇੱਕ ਟਰੀਟਮੈਂਟ, ਇੱਕ ਮੁਫਤ ਇਲਾਜ ਨਹੀਂ ਦੇ ਸਕਿਆ, ਤੇ ਨਹੀਂ ਤਾਂ ਇਹਨਾਂ ਬਿਮਾਰੀਆਂ ਦੇ ਇਲਾਜ ਸਮੇਂ ਸਿਰ ਹੁੰਦੇ, ਇਹਨਾਂ ਮਾਤਾਵਾਂ ਦੇ ਜੇ ਟੈਸਟ ਸਮੇਂ ਸਿਰ ਹੁੰਦੇ ਫ੍ਰੀ, ਤਾਂ ਉਹਨਾਂ ਟੈਸਟਾਂ ਦੇ ਵਿੱਚ ਸਮੇਂ ਨਾਲ ਪਤਾ ਲੱਗਦਾ ਪਹਿਲੀ ਸਟੇਜ 'ਤੇ ਹੀ, ਤੇ ਇਹਨਾਂ ਦੇ ਇਹ ਹਾਲਾਤ ਬਣਨ ਤੋਂ ਰੋਕੇ ਜਾ ਸਕਦੇ ਸੀ। ਪਰ ਉਹ ਘਟੀਆ ਸਿਸਟਮ ਬਸ ਸਿਰਫ ਦਿਖਾਵੇ ਦਾ ਕੰਮ ਕਰਦਾ। ਸਰਕਾਰੀ ਹਸਪੀਟਲਾਂ ਦੇ ਵਿੱਚ ਉਹਨਾਂ ਵੱਲੋਂ ਕੋਈ ਅਵੇਅਰਨੈਸ ਕੈਂਪ, ਕੋਈ ਫ੍ਰੀ ਟੈਸਟ ਪਿੰਡਾਂ ਦੇ ਪੱਧਰ ਤੇ ਥੱਲੇ ਗਰਾਊਂਡ ਲੈਵਲ ਤੇ ਨਹੀਂ ਕੀਤੇ ਜਾ ਰਹੇ, ਜਿੱਥੇ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੀ ਸਮੱਸਿਆ ਕੀ ਆ। ਸਾਡੀ ਐਜੂਕੇਸ਼ਨ ਆ ਜਿਹੜੀ, ਉਹ ਵੀ ਇਸ ਪੱਧਰ ਤੇ ਨਹੀਂ ਵੀ ਇੱਦਾਂ ਦੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਪਿੰਡਾਂ ਦੇ ਆਸ ਪੜੋਸ ਕੋਈ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣ, ਸਿਹਤ ਵਿਭਾਗ ਵੱਲੋਂ ਮਾਤਾਵਾਂ ਨੂੰ, ਭੈਣਾਂ ਨੂੰ ਦੱਸਿਆ ਜਾਵੇ ਵੀ ਜੇ ਤੁਹਾਡੇ ਬ੍ਰੈਸਟ ਦੇ ਵਿੱਚ ਕੋਈ ਗੱਠ ਬਣੀ ਹੋਈ ਆ ਜਾਂ ਜੇ ਕੋਈ ਤੁਹਾਨੂੰ ਲੱਗਦਾ ਕੋਈ ਮਾੜੀ ਮੋਟੀ ਪੇਨ ਹੋ ਰਹੀ ਆ, ਵੀ ਤੁਸੀਂ ਤੁਰੰਤ ਟੈਸਟ ਕਰਾਓ, ਚੈੱਕਅਪ ਕਰਾਓ, ਉਹਨੂੰ ਡਿਲੇ ਨਾ ਕਰੋ ਤਾਂ ਜੋ ਉਹ ਆਖਰੀ ਸਟੇਜ ਤੇ ਪਹੁੰਚ ਜਾਵੇ। ਹੁਣ ਇਸ ਮਾਂ ਦੇ ਨਾਲ ਵੀ ਇਦਾਂ ਹੀ ਹੋਇਆ। ਇਸ ਮਾਂ ਦਾ ਜਾਗਰੂਕ ਨਾ ਹੋਣਾ ਇਹਨੂੰ ਅੱਜ ਇੱਥੇ ਤੱਕ ਲੈ ਆਇਆ ਵੀ ਇਹਦੀ ਛਾਤੀ 'ਚ ਕੀੜੇ ਪੈ ਗਏ ਵਿਚਾਰੀ ਦੇ। ਤੇ ਜੇ ਇਹੀ ਮਾਂ ਸਮੇਂ ਸਿਰ ਇਲਾਜ ਕਰਾ ਲੈਂਦੀ, ਜਦੋਂ ਮਾੜੀ ਜਿਹੀ ਪ੍ਰੋਬਲਮ ਆਈ ਸੀ ਸ਼ੁਰੂ 'ਚ, ਉਦੋਂ ਹੀ ਇਹ ਸਹੀ ਤਰੀਕੇ ਨਾਲ ਟੈਸਟ ਕਰਾ ਲੈਂਦੀ ਤੇ ਸਮੇਂ ਨਾਲ ਪਤਾ ਲੱਗ ਜਾਂਦਾ, ਤਾਂ ਕੀੜੇ ਨਾ ਪੈਂਦੇ ਇਹਦੇ। ਤੇ ਇਹਨਾਂ ਕੀੜਿਆਂ ਤੋਂ ਖਾਧੀ ਜਾ ਰਹੀ ਇਹ ਮਾਂ ਅੱਜ ਤੜਫਦੀ ਝੱਲੀ ਨਹੀਂ ਜਾਂਦੀ। ਅੱਜ ਇਹ ਮਾਂ ਆਪਣੀਆਂ ਛਾਤੀਆਂ ਦੇ ਵਿੱਚੋਂ ਆਪਣੇ ਹੱਥਾਂ ਦੇ ਨਾਲ ਹੀ ਕੀੜੇ ਕੱਢ ਕੁੱਢ ਕੇ ਬਾਹਰ ਸੁੱਟ ਰਹੀ, ਝੱਲੀ ਨਹੀਂ ਜਾਂਦੀ। ਇੱਕ ਤਾਂ ਪਰਿਵਾਰ ਗਰੀਬ ਆ, ਇਹ ਗੱਡੀਆਂ ਵਾਲਾ ਪਰਿਵਾਰ ਆ, ਜਿਹੜੇ ਗੱਡੀਆਂ ਵਾਲੇ ਬੰਜਾਰੇ ਕਿਸੇ ਟਾਈਮ ਜਦੋਂ ਇਹ ਸਾਡੇ ਪਿੰਡਾਂ 'ਚ ਆਉਂਦੇ ਸੀ ਨਾ ਬੰਜਾਰੇ, ਤਾਂ ਇਹਨਾਂ ਦੀਆਂ ਗੱਡੀਆਂ ਆ ਕੇ ਜਦੋਂ ਖੜਦੀਆਂ ਸੀ ਪਿੰਡ ਦੇ ਬਾਹਰ ਟੋਲਿਆਂ ਦੇ ਟੋਲੇ, ਤਾਂ ਸਾਰਾ ਪਿੰਡ ਇਹਨਾਂ ਦੀ ਮਦਦ ਲਈ ਅੱਗੇ ਆਉਂਦਾ ਹੁੰਦਾ ਸੀ। ਸਾਰੇ ਪਿੰਡ 'ਚੋਂ ਪ੍ਰਸ਼ਾਦਾ ਪਾਣੀ, ਹੋਰ ਚੀਜ਼ਾਂ, ਤੇ ਇਹਨਾਂ ਨੇ ਉਹ ਪਿੰਡ ਦੇ ਸਾਰੇ ਕੰਮ ਕਰਕੇ ਜਾਣੇ, ਟੱਬ ਬਣਾਉਣੇ, ਕੜਾਹੀਆਂ ਨੂੰ ਥੱਲੇ ਲਾਉਣੇ, ਬਾਲਟੀਆਂ ਬਣਾਉਣੀਆਂ, ਪੀਪੇ ਬਣਾਉਣੇ। ਤੇ ਅੱਜ ਉਹ ਸਾਂਝ ਵੀ ਟੁੱਟਦੀ ਜਾ ਰਹੀ ਹੈ ਕਿਤੇ ਨਾ ਕਿਤੇ। ਤੇ ਆ ਖੂਨ ਨਾਲ ਭਿੱਜੇ ਹੋਏ ਗੌਜ ਦੱਸਦੇ ਆ ਵੀ ਉਹਨਾਂ ਛਾਤੀਆਂ 'ਚੋਂ ਜਿਨ੍ਹਾਂ 'ਚੋਂ ਕਿਸੇ ਟਾਈਮ ਬੱਚਿਆਂ ਨੇ ਦੁੱਧ ਪੀਤਾ, ਅੱਜ ਉੱਥੋਂ ਖੂਨ ਨਿਕਲ ਰਿਹਾ ਤੇ ਕੀੜੇ ਖੂਨ ਪੀ ਜਾਂਦੇ ਆ, ਕੀੜੇ ਮਾਸ ਖਾਈ ਜਾਂਦੇ ਆ, ਕੀੜੇ ਉਹਨਾਂ ਛਾਤੀਆਂ ਨੂੰ ਖਾਈ ਜਾਂਦੇ ਆ। ਬੜੀ ਦੁੱਖ ਦੀ ਗੱਲ ਆ। waheguru ਨੇ ਸਾਡੀ ਸੇਵਾ ਲਾਈ ਹੋਈ ਆ, ਅਸੀਂ ਸੇਵਾ ਕਰਦੇ ਆ। ਬਹੁਤ ਸਾਰੇ ਬਾਪੂ ਬਜ਼ੁਰਗਾਂ ਦੇ ਕੀੜੇ ਕੱਢੇ ਆ, ਕਿਸੇ ਦੇ ਮੂੰਹ ਚੋਂ, ਕਿਸੇ ਦੇ ਹੱਥ ਚੋਂ, ਕਿਸੇ ਦੇ ਪੈਰ ਚੋਂ, ਕਿਸੇ ਦੇ ਟਾਇਲਟ ਵਾਲੀ ਜਗ੍ਹਾ ਚੋਂ, ਕਿਸੇ ਦੇ ਬਾਥਰੂਮ ਵਾਲੀ ਜਗ੍ਹਾ ਤੋਂ। ਪਰ ਜਦੋਂ ਕਿਸੇ ਮਾਂ ਦੀਆਂ ਛਾਤੀਆਂ ਚੋਂ ਕੀੜੇ ਕੱਢਣੇ ਪੈਂਦੇ ਆ ਨਾ, ਤੇ ਬੜਾ ਦੁੱਖ ਲੱਗਦਾ, ਕਿਉਂਕਿ ਅਸੀਂ ਵੀ ਮਾਵਾਂ ਦੇ ਪੁੱਤ ਆ, ਇਹਨਾਂ ਮਾਵਾਂ ਦੇ ਪੁੱਤ ਆ। ਤੇ ਅਸੀਂ ਇਸ ਦੁੱਖ ਨੂੰ, ਇਸ ਤਕਲੀਫ ਨੂੰ ਬਿਆਨ ਨਹੀਂ ਕਰ ਸਕਦੇ ਤੁਹਾਡੇ ਨਾਲ ਵੀ ਸਾਡੇ ਮਨ ਦੇ ਵਿੱਚ ਕਿੱਦਾਂ ਦੇ ਮਤਲਬ ਜਜ਼ਬਾਤ ਪੈਦਾ ਹੋ ਰਹੇ। ਪਰ ਇਸ ਮਾਂ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ਣ। ਹੁਣੇ ਮਾਤਾ ਜੀ ਸਾਡੇ ਕੋਲੇ ਪਹੁੰਚੇ ਆ, ਪ੍ਰਦੀਪ ਬਾਈ ਜੀ ਹੁਣੀ। ਪ੍ਰਦੀਪ ਬਾਈ, ਕਿੱਥੋਂ ਲੈ ਕੇ ਆਏ ਉਹਨਾਂ ਨੂੰ? ਢੱਕ ਦੋ ਬਸ, ਨਹੀਂ ਹੋਰ।
ਬਗਲੀ ਪਿੰਡ ਆ ਬਾਈ ਜੀ, ਬੀਜੇ ਤੋਂ ਜਦ ਸਮਰਾਲੇ ਨੂੰ ਜਾਂਦੇ ਹਾਂ, ਬਗਲੀ, ਛੋਟੀ ਬਗਲੀ ਆ ਜੀ ਉੱਥੇ ਬਸ।
ਬਗਲੀ ਪਿੰਡ, ਜ਼ਿਲ੍ਹਾ ਲੁਧਿਆਣਾ ਹੀ ਪੈ ਜਾਂਦਾ, ਬੀਜੇ ਕੋਲੇ, ਬੀਜੇ ਪੈਲ ਕੋਲੇ, ਸਮਰਾਲੇ ਵਾਲੇ ਪਾਸੇ।
ਹਾਂਜੀ, ਉੱਥੇ ਬਸ ਲੁਧਿਆਣੇ। ਹਾਂਜੀ, ਬੀਜੇ ਤੋਂ ਸਮਰਾਲੇ ਨੂੰ ਜਿਹੜਾ ਰਾਹ ਜਾਂਦਾ।
ਉੱਥੇ ਇਹ ਇਹਨਾਂ ਦਾ ਪੂਰਾ ਕਬੀਲਾ ਰਹਿੰਦਾ ਵਾ,
ਨਹੀਂ, ਇਹਨਾਂ ਦਾ ਹੀ ਪਰਿਵਾਰ ਹੈ, 6-7 ਝੁੱਗੀਆਂ ਇਹਨਾਂ ਦੀਆਂ।
6-7 ਝੁੱਗੀਆਂ। ਹੈ ਕਿੱਥੋਂ ਪਿੱਛੋਂ? ਰਾਜਸਥਾਨ ਤੋਂ ਤੁਸੀਂ?
ਹਾਂਜੀ, ਪਿੱਛੋਂ ਚਿੱਤੌੜਗੜ੍ਹ ਤੋਂ ਹਾਂ ਜੀ। ਐ ਨਹੀਂ ਪਤਾ ਪੰਜਾਬ ਵਸਿਆ ਜਦ ਦੇ ਆਏ ਹੋਏ ਹਾਂ,
ਅੱਛਾ, ਜਦੋਂ ਦੇ ਪੰਜਾਬ ਵਸੇ ਉਦੋਂ ਦੇ ਆ, ਚਿਤੌੜਗੜ੍ਹ ਤੋਂ ਆ,
ਉਦੋਂ ਦੇ ਆਏ ਹੋਏ ਹਾਂ। ਹਾਂ, ਮਹਾਰਾਣੇ ਪ੍ਰਤਾਪ ਨਹੀਂ ਆਏ ਹੋਏ ਹਾਂ।
ਖਬਰਾਂ ਪੋਚਾਂ ਚਲੀਆਂ ਗਈਆਂ।
ਹੁਣ ਤੁਸੀਂ
ਮਹਾਰਾਣਾ ਪ੍ਰਤਾਪ ਦੇ।
ਪਰਿਵਾਰ ਦੇ ਵਿੱਚੋਂ ਜਦ ਦੇ ਇੱਥੇ ਪੰਜਾਬ।
ਵਾਹ ਜੀ ਵਾਹ। ਰਾਜਪੂਤ ਆ ਤੁਸੀਂ?
ਹਾਂ ਜੀ, ਰਾਜ।
ਵਾਹ ਜੀ।
ਇਹ ਮਾਂ ਵਾ ਤੁਹਾਡੀ?
ਆ ਮੇਰੀ ਸੱਸ ਹੈ, ਇਹਦੀ ਮਾਂ।
ਅੱਛਾ, ਤੁਹਾਡੀ ਮਾਂ।
ਇੱਕੋ ਹੀ ਕੁੜੀ ਆ ਮੈਂ।
ਅੱਛਾ, ਤੇ ਇਹ ਮਾਂ ਦੇ ਕਿੰਨੇ ਕੁ ਟਾਈਮ ਤੋਂ ਗੱਠ ਗੁੱਠ ਬਣੀ ਸੀ ਇਦਾਂ?
ਇਹਨੂੰ ਹੋ ਤਾਂ ਗਏ ਨਾ 6-7 ਸਾਲ, ਜਾਣੀ ਥੋੜੇ ਕਰਾਈ ਗਏ, ਸਾਨੂੰ ਜਿੱਥੇ ਜਿੱਥੇ ਦੱਸਿਆ ਸੀ ਉੱਥੇ ਹੀ ਜਾਈ ਗਏ। ਫਿਰ ਦਵਾਈਆਂ ਵੀ ਦਵਾਈ ਗਏ, ਪਰ ਵਿੱਚ ਗਲ ਜੂਗੀ। ਜੇ ਨਾ ਗਲਿਆ, ਹੁਣ 1 ਸਾਲ ਹੋ ਗਿਆ ਫੁੱਟੇ ਨੂੰ। ਬਥੇਰੀਆਂ ਪੱਟੀਆਂ ਕਰਾਈਆਂ, ਦਵਾਈਆਂ ਲਿਆ ਲਾ ਹੰਬਲੇ, ਫਿਰ ਹੁਣ 5-4 ਦਿਨ ਹੋ ਗਏ ਕੀੜੇ ਪਏ। ਉਹ ਕੀੜੇ ਫਿਰ ਐ ਕੀਤੇ।
ਸਾਡੀ ਜੀ ਕਿਸੇ ਤੁਹਾਡੇ ਬਗੈਰ ਕਿਸੇ ਨੇ ਸੁਣਵਾਈ ਨਹੀਂ।
ਸੁਣਾਈ ਨਹੀਂ
ਨਹੀਂ, ਅਸੀਂ ਵੀ ਨਹੀਂ ਕਰੀ ਬਾਈ, ਇਹ ਤਾਂ ਉਹ ਕਰਦਾ, ਅਸੀਂ ਕੌਣ ਆ ਹਨਾ,
ਹੈ ਵੀਰ ਜੀ।
ਸਾਰੇ।
ਸਾਡੀ ਕੋਈ ਔਕਾਤ ਨਹੀਂ ਵੀ ਅਸੀਂ ਮਾਂ ਦਾ।
ਇਹਨਾਂ ਦੀ ਮੇਰੀ ਬੜੀ ਕੁੜੀ ਗਈ ਹੈ ਨਾ, ਇਹਨਾਂ ਉਹਨੇ ਅਰਦਾਸ ਇਹਦੇ ਮੂਹਰੇ ਕੀਤੀ ਹੈ ਤਾਂ ਇਹਨਾਂ ਨੂੰ ਪਤਾ ਲੱਗਿਆ, ਫਿਰ ਇਹ ਕਹਿੰਦੇ ਸੀ।
ਬਾਈ ਇਹ ਪਿੰਡ ਦੇ ਵਿੱਚ ਫਿਰਦੇ ਨੇ ਤੇ ਮੰਗਣ ਵੀ ਸਾਡੀ ਕੁੜੀ ਦਾ ਵਿਆਹ ਹੈਗਾ। ਇਹਨਾਂ ਦੀ ਦੋ ਕੁੜੀਆਂ ਫਿਰਦੀਆਂ ਇੱਥੇ ਆਪਣੇ ਕਲੀਨਿਕ 'ਤੇ ਆ ਕੇ ਕਹਿੰਦੀਆਂ ਜੀ ਮੇਰੀ ਭੈਣ ਦਾ ਵਿਆਹ, ਕੋਈ ਕੱਪੜਾ ਦੇ ਦਿਓ, ਕੁਛ ਹੋਰ ਦੇ ਦਿਓ। ਮੈਂ ਜਿੰਨਾ ਕੁ ਕਰਿਆ ਮੈਂ ਦੇ ਤਾ। ਫਿਰ ਮੈਨੂੰ ਕਹਿਣ ਲੱਗੀਆਂ ਦਵਾਈ ਦੇ ਦਿਓ ਮੇਰੀ ਨਾਨੀ ਨੂੰ। ਮੈਂ ਕਿਹਾ ਕੀ ਹੋਇਆ ਤੁਹਾਡੀ ਨਾਨੀ? ਕਹਿੰਦੀ ਉਹਦੇ ਕੀੜੇ ਪਏ ਵੇ ਆ ਛਾਤੀ 'ਚ। ਮੈਂ ਕਿਹਾ ਵੀ ਐਂ ਤਾਂ ਦਵਾਈ ਨਹੀਂ ਇੱਥੋਂ ਦੇ ਸਕਦੇ ਅਸੀਂ ਨਾ, ਕੋਈ ਨਹੀਂ ਜੇ ਕੀੜੇ ਪਏ ਵੇ ਆ ਤਾਂ ਮੈਂ ਜਾਂਦਾ ਫਿਰ ਉੱਥੇ ਦੇਖ ਕੇ ਉਹ ਕਰਾਂਗੇ। ਫਿਰ ਬਾਈ ਮੈਂ ਘੰਟੇ ਕੁ ਬਾਅਦ ਗਿਆ ਉੱਥੇ ਅਤੇ ਇਹਦੇ ਬੈੱਡ 'ਤੇ ਫਿਰਦੇ ਸੀ ਕੀੜੇ। ਇਹਨਾਂ ਨੇ ਦਵਾਈਆਂ ਦਵੂਈਆਂ ਹੀ ਰੱਖੀਆਂ ਸੀ, ਸ਼ਾਇਦ ਤਾਰਪੀਨ ਦਾ ਤੇਲ, ਇੱਕ ਕੁਛ ਹੋਰ ਨਿੰਮ ਦਾ ਤੇਲ ਤੂਲ ਵਗੈਰਾ।
ਹੁਣ ਵੀ ਲਾਇਆ ਹੋਇਆ ਤੇਲ ਇਹਨਾਂ ਨੇ, ਕੀੜੇ ਮਰੇ ਹੋਏ ਆ।
ਹਾਂਜੀ, ਇਹਨਾਂ ਨੇ ਰੱਖੀ ਦੋ ਤਿੰਨ ਚੀਜ਼ਾਂ ਰੱਖੀਆਂ ਹੋਈਆਂ ਸੀਗੀਆਂ ਇਹਨਾਂ ਨੇ।
ਇਹ ਕਿੱਦਣ ਦੀ ਗੱਲ?
ਇਹ ਕੱਲ੍ਹ ਦੀ ਗੱਲ ਹੋਈ, ਮੱਛਰਦਾਨੀ 'ਚ ਪਾਈ ਹੋਈ ਸੀਗੀ। ਜਦ ਮੈਂ ਜਾ ਕੇ ਦੇਖਿਆ ਤਾਂ ਬੈੱਡ 'ਤੇ ਇਹਦੇ ਮੰਜੇ 'ਤੇ ਫਿਰਦੇ ਸੀ ਕੀੜੇ ਕਾਫੀ। ਫਿਰ ਮੈਂ ਵੀਡੀਓ ਬਣਾ ਕੇ ਭੇਜੀ ਇੱਥੇ ਅਤੇ ਫਿਰ ਜਦੋਂ ਤੁਸੀਂ ਕਿਹਾ ਵੀ ਲੈ ਆਇਓ।
ਇਹ ਪ੍ਰਦੀਪ ਵੀਰਾ ਜੀ ਸਾਡੀ ਟੀਮ ਦਾ ਮੈਂਬਰ ਆ, ਵੀਰਾ ਸਮਰਾਲੇ ਤੋਂ, ਤੇ ਇਹ ਵੀਰਾ ਵੀ ਕਲੀਨਿਕ ਚਲਾਉਂਦਾ, ਡਾਕਟਰ ਆ। ਤੇ ਇਹ ਵੀਰੇ ਨੂੰ ਜਦੋਂ ਪਤਾ ਲੱਗਿਆ, ਦੇਖੋ ਕਿਵੇਂ ਸਬੱਬ ਬਣਿਆ ਵੀ ਬੱਚੇ ਜਾਂ ਉੱਥੇ ਮੰਗਦੇ ਮੰਗਦੇ ਇਹਨਾਂ ਕੋਲੇ ਜਾ ਪਹੁੰਚੇ ਤੇ ਇਹਨਾਂ ਨੇ ਉਸ ਗੱਲ ਨੂੰ ਸੀਰੀਅਸ ਲਿਆ, ਸੁਣਿਆ, ਫਿਰ ਘਰੇ ਜਾ ਕੇ ਦੇਖਿਆ ਤਾਂ ਸੱਚੀਓ ਹੀ ਉਹਨਾਂ ਬੱਚਿਆਂ ਦੀ ਨਾਨੀ ਘਰੇ ਪਈ ਤੜਫ ਰਹੀ ਸੀ। ਸੱਚੀਓ ਹੀ ਉਹ ਬੱਚਿਆਂ ਨੇ ਜਿਹੜੀ ਗੱਲ ਕਹੀ ਸੀ ਵੀ ਸਾਡੀ ਨਾਨੀ ਦੇ ਕੀੜੇ ਪੈ ਗਏ, ਸਾਨੂੰ ਕੋਈ ਦਵਾਈ ਦੇ ਦਿਓ, ਉਹ ਸੱਚੀਓ ਹੀ ਨਾਨੀ ਦੇ ਕੀੜੇ ਪਏ ਹੋਏ ਸੀ। ਤਾਂ ਫਿਰ ਪ੍ਰਦੀਪ ਵੀਰੇ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਦੱਸਿਆ। ਫਿਰ ਅਸੀਂ ਵੀਰੇ ਨੂੰ ਕਿਹਾ, ਵੀਰੇ ਤੂੰ ਸਾਡੇ ਕੋਲ ਇੱਥੇ ਲੈ ਆ, ਸਾਡੇ ਕੋਲ ਟਾਈਮ ਨਹੀਂ ਲੱਗਣਾਗਾ। ਤੇ ਵੀਰਾ ਹੁਣ ਇੱਥੇ ਲੈ ਕੇ ਪਹੁੰਚਿਆ ਇਸ ਮਾਂ ਨੂੰ, ਬਜ਼ੁਰਗ ਨੂੰ ਵਿਚਾਰੀ ਨੂੰ। ਕੀ ਨਾਮ ਆ ਮਾਂ ਦਾ?
ਮਾਂ ਦਾ ਜੀ ਸਿੱਧਾ ਤਾਂ ਅੰਗੂਰੀ ਨਾਂ ਹੈ।
ਅੰਗੂਰੀ।
ਹਾਂਜੀ, ਉਹ ਇਹਨੂੰ ਸ਼ੀਲਾ ਸੁਲਾ ਕਹੀ ਜਾਂਦੇ।
ਖੀਲਾ,
ਹਾਂ, ਸ਼ੀਲਾ ਵੀ ਕਹੀ
ਹਾਂ, ਸ਼ੀਲਾ।
ਸ਼ੀਲਾ,
ਜਾਂਦੇ ਤੇ ਅੰਗੂਰੀ ਵੀ ਕਹੀ ਜਾਂਦੇ।
ਹਾਂ।
ਅੰਗੂਰੀ, ਅੰਗੂਰੀ ਨਾਮ ਆ ਮਾਤਾ ਦਾ। ਤੁਹਾਡਾ ਕੀ ਨਾਮ?
ਮੇਰਾ ਨਾਮ ਮਿੰਦਰੋ ਕੌਰ ਹੈ।
ਮਿੰਦਰੋ ਕੌਰ। ਤੇ ਤੁਹਾਡਾ?
ਲੈਂਬਰ ਹੈ ਜੀ, ਲੈਂਬਰ ਸਿੰਘ।
ਲੈਂਬਰ ਸਿੰਘ, ਰਾਜਪੂਤ ਆ ਲੈਂਬਰ ਸਿੰਘ। ਤੇ ਕੀ ਨਾਮ ਦੱਸਿਆ?
ਅੰਦਰੋਂ।
ਮਿੰਦਰੋ ਕੌਰ।
ਮਿੰਦਰੋ ਕੌਰ। ਤੇ ਇਹ ਬੇਟੀ ਤੇ ਜਵਾਈ ਆ ਇਸ ਮਾਂ ਦੇ, ਤੇ ਇਹਦੇ ਦੋਹਤੀਆਂ ਵਾਂ, ਦੋਹਤਿਆਂ ਵਾਲੀ ਆ। ਪਰ ਜਿਹੜੀ ਇਹਨੂੰ ਬਿਮਾਰੀ ਲੱਗੀ ਆ, ਉਹ ਬਿਮਾਰੀ ਨਹੀਂ ਸੀ ਵੱਡੀ। ਵੱਡੀ ਬਿਮਾਰੀ ਇੱਕ ਤਾਂ ਗਰੀਬੀ, ਇੱਕ ਅਨਪੜ੍ਹਤਾ, ਕਿਉਂਕਿ ਪੜ੍ਹੇ ਲਿਖੇ ਨਹੀਂ ਹੈਗੇ, ਝੁੱਗੀਆਂ 'ਚ ਰਹਿੰਦੇ ਆ, ਗੱਡੀਆਂ ਵਾਲੇ ਵੱਜਦੇ ਆ, ਬੱਚਿਆਂ ਨੂੰ ਸਕੂਲ ਨਹੀਂ ਭੇਜਿਆ, ਇਹਨਾਂ ਨੂੰ ਪਤਾ ਨਹੀਂ ਲੱਗਿਆ ਕੈਂਸਰ ਦਾ ਇਲਾਜ ਕਿਵੇਂ ਆ। ਭੈਣ ਜਿਵੇਂ ਦੱਸਦੀ ਆ ਵੀ ਅਸੀਂ ਮਿੰਦਰੋ ਵੀ ਅਸੀਂ ਥੌਲੇ ਪਾਉਣ ਲੱਗ ਗਏ। ਹੁਣ ਬਾਬੇ ਤੋਂ ਥੌਲਾ ਪਵਾਇਆ, ਬਾਬਾ ਕਹਿੰਦਾ ਵੀ ਮੈਂ ਠੀਕ ਕਰ ਦੂੰ। ਚੌਂਕੀਆਂ ਭਰਨ ਲੱਗ ਗਏ ਵੀ ਬਾਬਾ ਕਹਿੰਦਾ ਇੰਨੇ ਮਹੀਨੇ ਦੀ ਚੌਂਕੀ ਭਰੋ, ਆਪਾਂ ਠੀਕ ਕਰ ਦਾਂਗੇ। ਫਿਰ ਟੀਕੇ ਲਵਾਉਣ ਲੱਗ ਗਏ। ਮਤਲਬ ਜੋ ਕਰ ਸਕਦੇ ਸੀ, ਜਿੰਨਾ ਕਿ ਇਹਨਾਂ ਨੂੰ ਸੋਝੀ ਸੀਗੀ, ਜਿੰਨਾ ਕਿ ਇਹਨੂੰ ਕੋਈ ਦੱਸੀ ਗਿਆ, ਉਵੇਂ ਉਵੇਂ ਇਹ ਕਰੀ ਗਏ। ਪਰ ਇਸੇ ਦੌਰਾਨ ਹੀ ਪਿਛਲੇ 2-3 ਸਾਲਾਂ ਦੇ ਵਿੱਚ ਸਮੱਸਿਆ ਇੰਨੀ ਜ਼ਿਆਦਾ ਵੱਧ ਗਈ ਆ। ਹੁਣ ਭੈਣ ਦੱਸਦੀ ਹੈ ਵੀ 1-1.5 ਸਾਲ ਤੋਂ ਇਹ ਫਟ ਗਿਆ, 1 ਸਾਲ ਤੋਂ, ਤੇ ਹੁਣ ਫਟੇ ਹੋਏ ਨੂੰ ਸਾਲ ਹੋ ਗਿਆ ਤੇ ਹੁਣ ਤਾਂ ਹੱਦ ਹੀ ਹੋ ਗਈ, ਹੁਣ ਕੀੜੇ ਪੈ ਗਏ ਉਹਦੇ ਵਿੱਚ।
ਇੱਕ ਸਾਲ।
ਜਦੋਂ ਕੀੜੇ ਪੈ ਗਏ ਤੇ ਫਿਰ waheguru ਨੇ ਬਾਂਹ ਫੜੀ, ਉਹ ਅੱਲਾ ਨੇ, ਉਸ ਰਾਮ ਨੇ, ਉਸ ਭਗਵਾਨ ਨੇ ਬਾਂਹ ਫੜੀ। ਉਹ ਆਪੇ ਹੀ ਬੱਚਿਆਂ ਰਾਹੀਂ ਸਬੱਬ ਬਣਿਆ। ਬੱਚੇ ਉੱਥੋਂ ਮੰਗਦੇ ਮੰਗਦੇ ਵੀ ਮੇਰੀ ਭੈਣ ਦਾ ਵਿਆਹ ਵਾ, ਸਾਨੂੰ ਕੋਈ ਸੂਟ ਦੇ ਦਿਓ, ਸਾਨੂੰ ਕੋਈ ਰਾਸ਼ਨ ਦੇ ਦਿਓ। ਤੇ ਉਹ ਪ੍ਰਦੀਪ ਦੀ ਦੁਕਾਨ ਤੇ ਚਲੇ ਗਏ, ਵੀਰੇ ਦੀ ਤੇ ਕਲੀਨਿਕ ਤੇ ਚਲੇ ਗਏ। ਤੇ ਪ੍ਰਦੀਪ ਵੀਰੇ ਨੇ ਉਹਨਾਂ ਦੀ ਗੱਲ ਨੂੰ ਸੁਣ ਕੇ ਅਮਲ ਕੀਤਾ ਤੇ ਉਹ ਦਇਆ ਦੀ ਭਾਵਨਾ ਸੀ ਜਿਹੜੀ ਉਹਦੇ ਅੰਦਰ ਜਿਹੜੀ ਉਹ ਜਜ਼ਬਾਤ ਸੀਗੇ, ਉਹਨੂੰ ਇਸ ਮਾਂ ਤੱਕਰ ਲੈ ਆਏ। ਤੇ ਉਹ ਜਜ਼ਬਾਤ ਹੁਣ ਮਾਂ ਨੂੰ ਇੱਥੇ ਤੱਕਰ ਲੈ ਆਏ, ਉਹੀ ਜਜ਼ਬਾਤ ਹੁਣ ਇਸ ਮਾਂ ਨੂੰ ਤੁਹਾਡੇ ਤੱਕਰ ਲੈ ਆਏ। ਹੁਣ ਇਸ ਮਾਂ ਦੇ ਇਹਨਾਂ ਹਾਲਾਤਾਂ ਨੂੰ ਤੁਸੀਂ ਉਸ ਅਕਾਲ ਪੁਰਖ ਤੱਕਰ ਲੈ ਕੇ ਜਾਣਾ। ਤੁਸੀਂ ਹੁਣ ਇਸ ਸਾਡੇ ਜਜ਼ਬਾਤ ਨੂੰ, ਇਸ ਮਾਂ ਦੀ ਤਕਲੀਫ ਨੂੰ ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਦੇ ਚਰਨਾਂ ਤੱਕਰ ਪਹੁੰਚਾਉਣਾ। ਅਰਦਾਸ ਕਰਿਓ ਵੀ ਇਹ ਮਾਂ ਠੀਕ ਹੋ ਜਾਵੇ, ਇਹਦੀ ਸਰਜਰੀ ਹੋ ਜਾਵੇ। ਹੁਣ ਅਸੀਂ ਇਹਦਾ ਜਿਹੜੇ ਇੱਥੇ ਸਾਡੇ ਕੈਂਸਰ ਦੇ ਸਪੈਸ਼ਲਿਸਟ ਨੇ ਡਾਕਟਰ, ਉਹਨਾਂ ਨਾਲ ਅਸੀਂ ਇਹਨਾਂ ਨੂੰ ਮਿਲਾਵਾਂਗੇ, ਉਹ ਚੈੱਕਅਪ ਕਰਨਗੇ। ਜੇ ਡਾਕਟਰ ਸਾਹਿਬ ਇਹਨਾਂ ਦੀ ਬਾਇਓਪਸੀ ਦੀ ਰਿਪੋਰਟ ਆਊਗੀ, ਪਹਿਲਾਂ ਤਾਂ ਕੈਂਸਰ ਕਿਸ ਲੈਵਲ ਦਾ ਵਾ, ਫਿਰ ਉਸ ਤੋਂ ਬਾਅਦ ਪੈਟ ਸਕੈਨ ਹੋਊਗੀ ਜਿਹਦੇ ਵਿੱਚ ਪਤਾ ਲੱਗੂਗਾ ਵੀ ਕੈਂਸਰ ਕਿੱਥੇ ਤੱਕ ਫੈਲ ਗਿਆ ਵਾ। ਫਿਰ ਉਸ ਤੋਂ ਬਾਅਦ ਉਹ ਬ੍ਰੈਸਟ ਨੂੰ ਸਾਰੇ ਨੂੰ, ਉਨੀ ਜਗ੍ਹਾ ਨੂੰ ਸਾਰੀ ਨੂੰ ਰਿਮੂਵ ਕੀਤਾ ਜਾਊਗਾ, ਬਾਹਰ ਕੱਢਿਆ ਜਾਊਗਾ ਤੇ ਤਾਂ ਮਾਂ ਦੀ ਜ਼ਿੰਦਗੀ ਬਚ ਪਾਊ। ਸਭ ਤੋਂ ਵੱਡੀ ਗੱਲ ਤਾਂ, ਜ਼ਿੰਦਗੀ ਤੋਂ ਵੀ ਵੱਡੀ ਗੱਲ ਇਹ ਆ ਵੀ ਜਿਹੜੀ ਆ ਤਕਲੀਫ ਆ, ਜਦੋਂ ਛਾਤੀ ਦੇ ਵਿੱਚ ਉਹ ਕੀੜੇ ਅੰਦਰ ਸੁਰਲ ਸੁਰਲ ਕਰਦੇ ਫਿਰਦੇ ਆ, ਦੰਦੀਆਂ ਵੱਢ ਵੱਢ ਅੰਦਰ ਨੂੰ ਵੱਢ ਵੱਢ ਖਾਈ ਜਾਂਦੇ ਆ, ਅੰਦਰ ਨੂੰ ਨਾੜਾਂ ਦੇ ਵਿੱਚ, ਨਸਾਂ ਦੇ ਵਿੱਚ ਜਾਈ ਜਾਂਦੇ ਆ, ਤਾਂ ਕਿੰਨੀ ਤਕਲੀਫ ਹੁੰਦੀ ਹੈ। ਕਿਵੇਂ ਉਹ ਕੀੜੇ ਅੰਦਰ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਵੜ ਵੜ ਕੇ ਅੰਦਰ ਖੁੱਡਾਂ ਕੱਢੀ ਜਾਂਦੇ ਆ। ਕਿੱਥੇ ਉਹ ਮਾਂ ਆਪਣੇ ਜ਼ਖਮਾਂ ਦੇ ਅੰਦਰ ਮਹਿਸੂਸ ਕਰਦੀ ਆ ਵੀ ਕੁਛ ਤੁਰਿਆ ਫਿਰਦਾ। ਕਿਵੇਂ ਉਹ ਮਾਂ ਰਾਤ ਨੂੰ ਸੌਂਦੀ ਆ ਜਦੋਂ ਉਹਦੇ ਅੰਦਰ ਕੀੜੇ ਉਹਨੂੰ ਘੁਣੇ ਵਾਂਗ ਵੱਢ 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 ਖਾਈ ਜਾਂਦੇ ਆ। ਇਹ ਕੀੜੇ ਤਾਂ ਹੱਡੀਆਂ ਤੱਕ ਖਾ ਜਾਂਦੇ ਆ। ਇਹ ਤਾਂ ਬੜਾ ਇੱਕ ਸੌਫਟ ਜਿਹਾ ਹਿੱਸਾ ਹੁੰਦਾ ਬਾਡੀ ਦਾ, ਇੱਕ ਬੜਾ ਨਾਜ਼ੁਕ ਜਿਹਾ ਹਿੱਸਾ ਹੁੰਦਾ ਸਾਡੇ ਸਰੀਰ ਦਾ, ਤੇ ਇਸ ਹਿੱਸੇ ਨੂੰ ਅੱਧੇ ਤੋਂ ਵੱਧ ਖਾ ਗਏ ਕੀੜੇ, ਐਡੀਆਂ ਐਡੀਆਂ ਖੁੱਡਾਂ ਕਰਤੀਆਂ ਵਿੱਚ ਕੀੜਿਆਂ ਨੇ। ਬਸ ਅਰਦਾਸ ਕਰਿਓ ਇਸ ਮਾਂ ਵਾਸਤੇ, ਇਹ ਮਾਂ ਇੱਥੋਂ ਠੀਕ ਹੋ ਕੇ, ਤਕੜੀ ਹੋ ਕੇ ਆਪਣੇ ਘਰ ਵਾਪਸ ਜਾਵੇ, ਆਪਣੇ ਦੋਹਤੀਆਂ 'ਚ, ਆਪਣੇ ਦੋਹਤਿਆਂ 'ਚ, ਆਪਣੇ ਧੀ ਜਵਾਈ 'ਚ ਨਾਲ ਬੈਠ ਕੇ ਜਿਵੇਂ ਵੀ ਜ਼ਿੰਦਗੀ ਜਿਉਂਦੇ ਆ, ਖੁਸ਼ੀਆਂ ਤੇ ਖੇੜਿਆਂ ਨਾਲ ਜਿਉਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੇ ਇੱਕ ਬੇਨਤੀ ਆ ਸਾਡੀ, ਆਪਣੇ ਆਸ-ਪਾਸ ਭੈਣੋ ਤੇ ਭਰਾਵੋ ਖਿਆਲ ਰੱਖਿਆ ਕਰੋ।
ਇਹ ਇਕੱਲਾ ਪ੍ਰਦੀਪ ਨੂੰ ਕਿਉਂ ਨਜ਼ਰ ਆਈ? ਪ੍ਰਦੀਪ ਨਾਲ ਹੀ ਕਿਉਂ ਸਾਂਝ ਪਾਈ ਉਹਨਾਂ ਨੇ? ਸਾਂਝ ਤਾਂ ਹੋਰਾਂ ਨਾਲ ਵੀ ਪਾਈ ਹੋਊ, ਪਰ ਕੋਈ ਸੁਣਦਾ ਨਹੀਂ। ਪਤਾ ਨਹੀਂ ਉਹਨਾਂ ਕੁੜੀਆਂ ਨੇ ਕਿੰਨਿਆਂ ਨੂੰ ਦੱਸਿਆ ਹੋਊ ਵੀ ਸਾਡੀ ਨਾਨੀ ਦੇ ਕੀੜੇ ਪਏ ਆ, ਪਰ ਉਹਨਾਂ ਨੇ ਯਕੀਨ ਹੀ ਨਹੀਂ ਮੰਨਿਆ, ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਉਸ ਗੱਲ ਤੇ।
ਬਈ ਜਦ ਕੱਲ੍ਹ ਗਏ ਨਾ ਦੇਖਣ, ਉਦੋਂ ਜਿਹੜੇ ਨੇੜੇ ਦੇ ਲੋਕ ਆਏ, ਇੱਕ ਦੋ ਜਣੇ ਹੋਰ, ਉਹ ਕਹਿੰਦੇ ਬਹੁਤ ਕੰਮ ਕੀਤਾ ਜੀ ਇਹਨੇ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਬਹੁਤ ਬਣਾ ਕੇ ਦਿੱਤੀਆਂ ਚੀਜ਼ਾਂ ਉਹਨਾਂ ਨੇ।
ਹਾਂ, ਬੜੀ ਕਾਮੀ ਬੁੜੀ ਸੀ।
ਹਾਂਜੀ, ਬਹੁਤ ਕੰਮ ਕੁੜੀ ਸੀ। ਇਹਦਾ ਜਵਾਨ ਪੁੱਤ ਨਹਿਰ 'ਚ ਛਾਲ ਮਾਰ ਕੇ ਵੀ ਮਰ ਗਿਆ ਸੀਗਾ, ਇਹ ਇਕੱਲੀ ਕੁੜੀ ਰਹਿ ਗਈ।
ਅੱਛਾ, ਤੇਰਾ ਭਰਾ ਨਹਿਰ 'ਚ ਡਿੱਗ ਪਈ?
ਇਹ ਦੋਰਾਹੇ ਵਾਲੀ ਨਹਿਰ 'ਚ ਡੁੱਬ ਗਿਆ ਸੀ।
ਓਹੋ, ਉਹ ਵਿਆਹਿਆ ਹੋਇਆ ਸੀ?
16 ਸਾਲ ਦਾ ਸੀ।
16 ਸਾਲਾਂ ਦਾ ਸੀਗਾ।
ਅੱਜ 32 ਸਾਲ ਹੋ ਗਏ।
32 ਸਾਲ ਹੋ ਗਏ।
ਹਾਂ, 18 ਤਰੀਕ ਨੂੰ 32 ਸਾਲ ਹੋ ਜਾਣਗੇ ਸੌਣ ਦੇ।
ਬੜੀ ਮਾੜੀ ਗੱਲ ਆ ਤਾਂ ਭਾਈ। ਕੋਈ ਨਾ ਮਾਂ, ਫਿਕਰ ਨਹੀਂ ਕਰਨਾ, ਠੀਕ ਆ? ਤੂੰ ਠੀਕ ਹੋ ਜਾਣਾ ਬਿਲਕੁਲ, ਠੀਕ ਆ? ਆਪਾਂ ਠੀਕ ਕਰਕੇ waheguru ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਫਿਰ ਭੇਜਾਂਗੇ ਤੈਨੂੰ, ਠੀਕ ਆ? ਕੋਈ ਨਾ ਮਾਂ, ਹੁਣ ਨਹੀਂ ਤੇਰੇ ਦਰਦ ਹੋਣਾ ਕੋਈ ਵੀ। ਜਿਹੜੇ ਕੀੜੇ ਸੀਗੇ ਉਹ ਕੱਢਤੇ ਆਪਾਂ, ਤੇ ਹੁਣ ਪੱਟੀ ਕਰਕੇ ਜ਼ਖਮ ਸਾਫ਼ ਕਰਕੇ ਫਿਰ ਕੱਲ ਨੂੰ ਸਵੇਰੇ ਹਸਪਤਾਲ ਭੇਜਾਂਗੇ। ਅੱਜ ਤੇਰੇ ਸਾਰੇ ਟੈਸਟ ਕਰਾਉਣੇ ਆਪਾਂ। ਕੋਈ ਨਾ ਮਾਂ, ਕੋਈ ਨਾ, ਹੱਥ ਨਾ ਜੋੜ ਮਾਂ, ਹੱਥ ਨਾ ਜੋੜ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।